ਵੀਰਾਂ ਭਰਾਵਾਂ ਨੂੰ। ਹੋਰ ਕਿੱਦਾਂ, ਘਰ ਪਰ ਸਾਰੇ ਸੈੱਟ ਆ ਜੀ? ਹੋਰ ਕਿੱਦਾਂ, ਕਬੂਤਰ ਕਬੂਤਰ ਕਿੱਦਾਂ, ਕੁੱਕੜ ਕੁੱਕੜ ਸੈੱਟ ਆ ਜੀ? ਲਓ ਮਿੱਤਰੋ, ਆਪਾਂ ਕਰਦੇ ਆਂ ਵਲੌਗ ਦੀ ਸਟਾਰਟਿੰਗ ਤੇ ਅੱਜ ਆਪਾਂ ਤੁਹਾਨੂੰ ਦਿਖਾਉਨੇ ਆ ਆਪਣੇ ਕੁੱਕੜ ਤੇ ਕਬੂਤਰ, ਤੇ ਜਿਹੜੇ ਆਪਾਂ ਆਪਦੇ ਡੰਗਰ ਡੁੰਗਰ ਰੱਖੇ, ਬੱਕਰੀਆਂ ਬੁੱਕਰੀਆਂ ਰੱਖੀਆਂ ਵਾ, ਉਹਨਾਂ ਦਾ ਵੀ ਤੁਹਾਨੂੰ ਕਰਾਉਨੇ ਆ ਸ਼ੌਂਕ। ਤੇ ਅੱਜ ਆਪਾਂ ਤੁਹਾਨੂੰ ਉੱਦਾਂ ਦਿਖਾਵਾਂਗੇ ਮਾੜੇ ਮਾੜੇ, ਇੱਕ ਵਾਰ ਤੁਹਾਨੂੰ ਉੱਦਾਂ ਹੀ ਸ਼ੌਂਕ ਕਰਾਵਾਂਗੇ। ਕੱਲ੍ਹ ਨੂੰ ਦੱਸਾਂਗੇ ਡਿਟੇਲ ਦੇ ਵਿੱਚ ਕਿੱਥੋਂ ਕਿੱਥੋਂ ਆਪਣੇ ਤੋਂ ਜਾਨਵਰ ਆ, ਕਿੱਥੋਂ ਕਿੱਥੋਂ ਆਪਾਂ ਲਏ ਆ। ਲਏ ਤਾਂ ਆਪਾਂ ਉੱਦਾਂ ਕਿਸੇ ਕੋਲੋਂ ਵੀ ਨਹੀਂ ਗੇ, ਆਪਣੇ ਸਾਰੇ ਘਰ ਦੇ ਹੀ ਆ। ਤੁਹਾਨੂੰ ਉਹਨਾਂ ਦਾ ਵੀ ਸ਼ੌਂਕ ਕਰਾਵਾਂਗੇ। ਤੇ ਅੱਜ ਤੁਹਾਨੂੰ ਆਪਾਂ ਕਰਾ ਦਿੰਨੇ ਆ ਉੱਦਾਂ ਸ਼ੌਂਕ ਤੇ ਉੱਦਾਂ ਦਿਖਾ ਦਿੰਨੇ ਆ। ਆਹ ਆਪਣਾ ਫਸਟ ਵਲੌਗ ਆ ਜੀ, ਹੁਣ ਆਪਾਂ ਡੇਲੀ ਵਲੌਗ ਪਾਇਆ ਕਰਾਂਗੇ। ਚਲੋ ਜੀ, ਹੁਣ ਆਪਾਂ ਪਹਿਲਾਂ ਤੁਹਾਨੂੰ ਦੇਸੀ ਜਾਨਵਰ ਦਿਖਾਉਨੇ ਆ ਆਪਣੇ। ਚਲੋ ਲਓ ਜੀ, ਹੁਣ ਆਪਾਂ ਖੋਲ੍ਹਦੇ ਆਂ ਖੁੱਡਾ ਪਹਿਲਾਂ ਆਪਣੇ ਦੇਸੀ ਜਾਨਵਰਾਂ ਦਾ। ਕਰੋ ਚੈੱਕ, ਆਹ ਆਪਣੇ ਕੋਲ ਜਾਨਵਰ ਆ ਜੀ, ਦੱਸੋ ਕਿੱਦਾਂ ਲੱਗੇ। ਆਹ ਆਪਣੇ ਕੋਲ ਦੇਸੀ ਜਾਨਵਰ ਆ, ਇਹਨਾਂ ਦਾ ਆਪਾਂ ਤੁਹਾਨੂੰ ਕੱਲ੍ਹ ਨੂੰ ਪੂਰੀ ਡਿਟੇਲ ਦੇ ਵਿੱਚ ਦੱਸਾਂਗੇ, ਇਹ ਕਿੱਥੋਂ ਆਏ ਆ, ਆਪਾਂ ਕਿੱਦਾਂ ਲਏ ਆ। ਕਰੋ ਚੈੱਕ, ਅੱਜ ਆਪਾਂ ਤੁਹਾਨੂੰ ਬਸ ਮਾੜੇ ਮਾੜੇ ਦਿਖਾਉਣੇ ਆ ਜੀ। ਆਹ ਆਪਣੇ ਦੇਸੀ ਜਾਨਵਰ ਆ ਜੀ, ਕਰੋ ਚੈੱਕ, ਇਹਨਾਂ ਦਾ ਵੀ ਖੁੱਡਾ ਲਾ ਦਿੰਨੇ ਆ। ਇੱਧਰ ਆਪਣੇ ਕੋਲ ਆ ਜੀ ਆਪਣਾ ਮੁਰਗਾ ਨੂਰੀ, ਕਰੋ ਚੈੱਕ। ਆਹ ਆਪਣਾ ਨੂਰੀ ਮੁਰਗਾ ਬੈਠਾ ਵਾ ਜੀ, ਤੇ ਆਹ ਨਾਲ ਮਾਦੀ ਆ ਇਹਦੇ, ਆਹ ਮਾਦੀ ਆ ਇਹਨਾਂ। ਦੱਸਿਓ ਕਿੱਦਾਂ ਲੱਗੀ, ਕੱਲ੍ਹ ਨੂੰ ਪੂਰੀ ਡਿਟੇਲ ਦੇ ਵਿੱਚ ਦੱਸਾਂਗੇ ਤੁਹਾਨੂੰ, ਫੜ ਕੇ ਵੀ ਸ਼ੌਂਕ ਕਰਾਵਾਂਗੇ ਇਹਨਾਂ ਦਾ। ਕਰੋ ਚੈੱਕ, ਦੱਸੋ ਕਿੱਦਾਂ ਲੱਗਾ ਆਪਣੇ ਦੋਸਤੋ। ਤੇ ਨਾਲ ਆਪਾਂ ਤੁਹਾਨੂੰ ਇੱਧਰ ਆਪਣਾ ਪੱਠਾ ਜੀ ਤੁਰਿਆ ਫਿਰਦਾ, ਇੱਧਰ ਆਪਾਂ ਆਪ ਆ ਜੀ। ਵੱਧ ਤੋਂ ਵੱਧ ਸਪੋਰਟ ਕਰੋ ਜੀ, ਆਪਾਂ ਹੁਣ ਡੇਲੀ ਦੇ ਡੇਲੀ ਵਲੌਗ ਪਾਇਆ ਕਰਾਂਗੇ ਜੀ। ਇੱਧਰ ਆਪਣੇ ਕੋਲ ਬੱਕਰੀਆਂ ਵਾ ਜੀ ਆਹ ਦੋਨੇ, ਦੱਸਿਓ ਕਿੱਦਾਂ ਦੀਆਂ ਲੱਗੀਆਂ। ਉਹ ਆਪਣਾ ਉੱਧਰ ਮਾਲ ਡੰਗਰ ਬੰਨ੍ਹੇ ਆ ਜੀ। ਤੇ ਹੁਣ ਆਪਾਂ ਤੁਹਾਨੂੰ ਕਰਾਉਨੇ ਆ ਆਪਣੇ ਕਬੂਤਰਾਂ ਦਾ ਸ਼ੌਂਕ, ਜਿਹੜੇ ਆਪਣੇ ਕੋਲ ਕਬੂਤਰ ਆ ਜੀ। ਕੱਲ੍ਹ ਨੂੰ ਆਪਾਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦਿਖਾਵਾਂਗੇ ਆਪਣੇ ਕਬੂਤਰ ਕਿਹੜੇ ਕਿਹੜੇ, ਕਿਹੜੇ ਕਿਹੜੇ ਕਬੂਤਰਾਂ ਨੇ ਆਂਡੇ ਦਿੱਤੇ ਹੋਏ ਆ, ਕਿਹੜੇ ਕਿਹੜੇ ਨਹੀਂ ਦਿੱਤੇ ਹੋਏ। ਆਹ ਇੰਨੇ ਕੁ ਆਪਣੇ ਕੋਲ ਕਬੂਤਰ ਆ ਜੀ, ਦੱਸੋ ਕਿੱਦਾਂ ਲੱਗੇ ਆਪਣੇ ਕਬੂਤਰ। ਇੰਨੇ ਕੁ ਆਪਾਂ ਕਬੂਤਰ ਰੱਖੇ ਆ ਜੀ। ਅੱਜ ਆਪਾਂ ਤੁਹਾਨੂੰ ਝਾਤੀ ਮਰਾ ਦੇਣੀ ਆ ਮਾੜੀ ਮਾੜੀ, ਕੱਲ੍ਹ ਨੂੰ ਸਾਰੇ ਦੱਸਾਂਗੇ ਫੜ ਫੜ ਕੇ ਕਿਹਦਾ ਕਿੰਨਾ ਜੋੜਾ ਵਾ ਤੇ ਕਿਹੜੀ ਕਿਹੜੀ ਜੋੜੀ ਨੇ ਆਂਡੇ ਲਾਏ ਹੋਏ ਆ। ਤੇ ਅੱਜ ਆਪਾਂ ਤੁਹਾਨੂੰ ਸ਼ੌਂਕ ਹੀ ਕਰਾਉਣਾ ਮਾੜਾ ਮਾੜਾ ਆਪਣੇ ਕਬੂਤਰਾਂ ਤੇ ਕੁੱਕੜਾਂ ਦਾ। ਕੱਲ੍ਹ ਨੂੰ ਆਪਾਂ ਪ੍ਰੋਪਰ ਵਲੌਗ ਬਣਾ ਕੇ ਦੱਸਾਂਗੇ। ਕੱਲ੍ਹ ਨੂੰ ਆਪਣਾ ਪ੍ਰੋਪਰ ਵਲੌਗ ਆਊਗਾ ਕੁੱਕੜਾਂ ਤੇ, ਤੇ ਪਰਸੋਂ ਨੂੰ ਆਪਣਾ ਆਊਗਾ ਕਬੂਤਰਾਂ ਤੇ। ਤੇ ਇੱਦਾਂ ਹੀ ਹੁਣ ਆਪਾਂ ਵਲੌਗ ਪਾਇਆ ਕਰਨੇ ਆ ਜੀ। ਤੇ ਆਹ ਆਪਣਾ ਵਲੌਗ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਕਰੋ ਸਬਸਕ੍ਰਾਈਬ, ਵੱਧ ਤੋਂ ਵੱਧ ਸਪੋਰਟ ਕਰੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।